ਰੋਡ ਐਫਐਕਸ ਐਪ ਰਾਹੀਂ ਜਿਹੜਾ ਹੈਗਾ ਉਹਦੇ ਨਾਲ ਇਨਵੈਸਟਮੈਂਟ ਫਰਾਡ ਕੀਤਾ ਗਿਆ ਸੀਗਾ। ਜਿਵੇਂ ਪੰਦਰਾਂ ਲੱਖ ਲੈ ਲਏ ਕਿ ਦੋ ਲੱਖ ਹੋਰ ਜਮ੍ਹਾਂ ਕਰਾਓ, ਤਿੰਨ ਲੱਖ ਹੋਰ ਜਮ੍ਹਾਂ ਕਰਾਓ, ਫਿਰ ਤੁਹਾਡੇ ਪੈਸੇ ਆਣਗੇ। ਤਿੰਨ ਵਿਅਕਤੀ ਫੜੇ, ਗ੍ਰਿਫਤਾਰ ਕੀਤੇ। ਤਿੰਨੇ ਵਿਅਕਤੀ ਗੁਜਰਾਤੀ ਹੈਗੇ। ਡੇਲੀ ਜਿਹੜਾ ਹੈਗਾ ਉਹ ਸਾਈਬਰ ਫਰਾਡ ਕਰਦੇ ਸੀਗੇ। ਡੇਲੀ ਲੱਖਾਂ ਰੁਪਏ ਦਾ ਲੋਕਾਂ ਨਾਲ ਲਗਭਗ ਜਿਹੜਾ ਹੈਗਾ ਫਰਾਡ ਕਰਦੇ ਸੀ। ਮੌਕੇ ਤੋਂ ਇੱਕੀ ਲੱਖ ਰੁਪਏ ਨਕਦ ਬਰਾਮਦ ਕੀਤਾ ਗਿਆ, ਪੰਜ ਮੋਬਾਈਲ ਫੋਨ ਬਰਾਮਦ ਕੀਤੇ ਗਏ। ਜਿਹੜੇ ਆ ਸਾਡਾ ਨਾ, ਸੋ ਇਹਨਾਂ ਨੂੰ ਇੱਕ ਵਿਅਕਤੀ ਨੇ ਅਪਰੋਚ ਕੀਤਾ ਸੀਗਾ, ਗਗਨਦੀਪ ਸਿੰਘ ਨਾਂ ਦੇ ਵਿਅਕਤੀ ਨੇ, ਜਿਹਨੇ ਕਿ ਇਹ ਇੱਕ ਐਪ ਹੈਗੀ ਹੈ road F X, road F X app ਰਾਹੀਂ ਜਿਹੜਾ ਹੈਗਾ ਉਹਦੇ ਨਾਲ ਇਨਵੈਸਟਮੈਂਟ ਫਰਾਡ ਕੀਤਾ ਗਿਆ ਸੀਗਾ। ਸੋ ਇਸ ਐਪ ਦੇ ਰਾਹੀਂ ਉਹਦੇ ਤੋਂ ਪੈਸੇ ਲਏ ਗਏ ਸੀ। ਸੇ ਫਿਰ ਬਾਅਦ ਦੇ ਵਿੱਚ ਕਹਿੰਦੇ ਸੀ ਜਿਵੇਂ ਪੰਦਰਾਂ ਲੱਖ ਲੈ ਲਏ ਕਿ ਦੋ ਲੱਖ ਹੋਰ ਜਮ੍ਹਾਂ ਕਰਾਓ, ਤਿੰਨ ਲੱਖ ਹੋਰ ਜਮ੍ਹਾਂ ਕਰਾਓ, ਫਿਰ ਤੁਹਾਡੇ ਪੈਸੇ ਆਣਗੇ। ਸੋ ਇਸ ਤਰੀਕੇ ਦੇ ਫਰਾਡ ਆਪਾਂ ਦੇਖਦੇ ਹਾਂ ਕਾਫੀ ਕਾਮਨ ਹੈਗੇ ਆ। ਜਦੋਂ ਉਹ ਵਿਅਕਤੀ ਇਹਨਾਂ ਕੋਲ ਆਇਆ, ਇਹਨਾਂ ਨੇ ਬੜਾ ਪ੍ਰੋਮਪਟਲੀ ਕੰਮ ਕੀਤਾ ਔਰ ਜਿਹੜਾ ਹੈਗਾ ਉਸ ਤੇ ਕਾਰਵਾਈ ਕਰਦੇ ਹੋਏ ਇਹਨਾਂ ਨੇ ਵਿਅਕਤੀਆਂ ਨੂੰ ਆਇਡੈਂਟੀਫਾਈ ਵੀ ਕਰ ਲਿਆ। ਸੋ ਉਸ ਦੇ ਵਿੱਚ ਪਰਚਾ ਦਰਜ ਕਰਕੇ ਇਹਨਾਂ ਨੇ ਤਿੰਨ ਵਿਅਕਤੀ ਫੜੇ, ਗ੍ਰਿਫਤਾਰ ਕੀਤੇ, ਜੋ ਕਿ ਚੰਡੀਗੜ੍ਹ ਸੈਕਟਰ ਇਕਵੰਜਾ ਦੇ ਵਿੱਚ ਰਹਿੰਦੇ ਸੀਗੇ। ਇਹ ਤਿੰਨੇ ਵਿਅਕਤੀ ਗੁਜਰਾਤੀ ਹੈਗੇ, ਮਹਿਸਾਣਾ ਜ਼ਿਲ੍ਹੇ ਦੇ ਰਹਿਣ ਵਾਲੇ ਹੈਗੇ। ਇੱਕ ਦਾ ਨਾਮ ਹੈਗਾ ਪਿਊਸ਼ ਪਟੇਲ, ਇੱਕ ਦਾ ਨੀਰਜ ਭਾਈ, ਇੱਕ ਦਾ ਗੋਹਿਲ ਨਿਕੁਲ ਕੁਮਾਰ। ਸੋ ਇਹ ਤਿੰਨੇ ਜਿਹੜੇ ਹੈਗੇ ਇਸ ਤਰੀਕੇ ਨਾਲ ਹੀ ਪ੍ਰਾਇਮਰੀ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ ਹੈ ਕਿ ਇਸ ਤਰੀਕੇ ਦੇ ਆਨਲਾਈਨ ਐਪਾਂ ਦੇ ਰਾਹੀਂ ਲੋਕਾਂ ਨੂੰ ਡੇਲੀ ਜਿਹੜਾ ਹੈਗਾ ਉਹ ਸਾਈਬਰ ਫਰਾਡ ਕਰਦੇ ਸੀਗੇ। ਸੋ ਜਿਹੜੀ ਪ੍ਰਾਇਮਰੀ ਤਫਤੀਸ਼ ਹੈ ਉਸ ਦੇ ਵਿੱਚ ਇਹ ਲੱਗਦਾ ਹੈ ਕਿ ਡੇਲੀ ਲੱਖਾਂ ਰੁਪਏ ਦਾ ਲੋਕਾਂ ਨਾਲ ਲਗਭਗ ਜਿਹੜਾ ਹੈਗਾ ਫਰਾਡ ਕਰਦੇ ਸੀਗੇ। ਸੋ ਇਹਨਾਂ ਕੋਲੋਂ ਰਿਕਵਰੀ ਜਿਹੜੀ ਹੈਗੀ ਸਾਡੀ ਸਾਈਬਰ ਕ੍ਰਾਈਮ ਟੀਮ ਨੇ ਕਾਫੀ ਅੱਛੀ ਰਿਕਵਰੀ ਕੀਤੀ ਹੈ। ਇਹਨਾਂ ਕੋਲੋਂ ਮੌਕੇ ਤੋਂ ਇੱਕੀ ਲੱਖ ਰੁਪਏ ਨਕਦ ਬਰਾਮਦ ਕੀਤਾ ਗਿਆ ਹੈ, ਇੱਕ ਮਾਰੂਤੀ ਸਵਿਫਟ ਡਿਜ਼ਾਇਰ ਕਾਰ, ਇੱਕ ਹੋਂਡਾ ਐਕਟਿਵਾ ਸਕੂਟਰ, ਇੱਕ ਜਿਹੜੀ ਹੈਗੀ ਕੈਸ਼ ਨਕਦੀ ਗਿਣਨ ਦੀ ਮਸ਼ੀਨ ਬਰਾਮਦ ਕੀਤੀ ਗਈ ਹੈ, ਪੰਜ ਮੋਬਾਈਲ ਫੋਨ ਬਰਾਮਦ ਕੀਤੇ ਗਏ ਹੈ। ਸੋ ਬਾਕੀ ਅਸੀਂ ਅੱਗੇ ਜਿਹੜੀ ਹੈਗੀ ਹੈ ਤਫਤੀਸ਼ ਸਾਡੀ ਸਾਈਬਰ ਟੀਮ ਜਿਹੜੀ ਹੈ ਉਹ ਕਰ ਰਹੀ ਹੈ ਕਿ ਇਹਨਾਂ ਨੇ ਕਿੰਨੇ ਲੋਕਾਂ ਨਾਲ ਜਿਹੜਾ ਫਰਾਡ ਕੀਤਾ ਹੈ ਔਰ ਕੀ ਇਹਨਾਂ ਦਾ ਕਿਸੇ ਹਵਾਲਾ ਵਗੈਰਾ ਦਾ ਵੀ ਲਿੰਕ ਇਹਨਾਂ ਦਾ ਹੈਗਾ, ਉਹ ਅਸੀਂ ਐਕਸਪਲੋਰ ਕਰ ਰਹੇ ਹਾਂ।
ਸਰ, ਇਹਨਾਂ ਦੇ ਕੋਈ ਹੋਰ ਸਾਥੀ ਵੀ ਸੀਗੇ ਕਿ ਇਹ ਤਿੰਨੋਂ ਹੀ ਸੀਗੇ ਜਿਹੜੇ ਜਿਹੜੇ ਸੀਗੇ?
ਫਿਲਹਾਲ ਇਹਨਾਂ ਦੇ ਇਹ ਜਿਹੜੇ ਤਿੰਨ ਵਿਅਕਤੀ ਹੈਗੇ ਮੌਕੇ ਤੋਂ ਗ੍ਰਿਫਤਾਰ ਹੋਏ ਹੈ। ਦੋ ਇਹਨਾਂ ਕੋਲ ਫਲੈਟ ਸੀਗੇ, ਇੱਕ ਸੈਕਟਰ ਇਕਵੰਜਾ ਚੰਡੀਗੜ੍ਹ ਦੇ ਵਿੱਚ, ਇੱਕ ਸੈਕਟਰ ਬਾਈ ਚੰਡੀਗੜ੍ਹ ਦੇ ਵਿੱਚ। ਇੱਕ ਜਗ੍ਹਾ ਤੋਂ ਆਪਰੇਸ਼ਨ ਆਪਰੇਸ਼ਨ ਆਪਣੇ ਚਲਾਉਂਦੇ ਸੀਗੇ। ਇੱਕ ਵਿਅਕਤੀ ਇਹਨਾਂ ਚੋਂ ਜਿਹੜਾ ਹੈਗਾ ਸਾਨੂੰ ਪਤਾ ਲੱਗਿਆ ਕਿ ਉਹਦੇ ਖਿਲਾਫ ਗੁਜਰਾਤ ਦੇ ਵਿੱਚ ਵੀ ਜੂਏ ਆਦਿ ਦੇ ਤਿੰਨ ਪਰਚੇ ਹੈਗੇ। ਸੋ ਅਸੀਂ ਦੇਖਦੇ ਹਾਂ ਕਿ ਉਸ ਪਰਚੇ ਦੇ ਵਿੱਚ ਕੋਈ ਸਾਥੀ ਵਗੈਰਾ ਇਹਨਾਂ ਦੇ ਹੈਗੇ। ਬਾਕੀ ਜਿਹੜੇ ਇਹਨਾਂ ਦੇ ਡਿਵਾਈਸਸ ਮਿਲੇ ਉਹਨਾਂ ਤੋਂ ਫੋਰੈਂਸਿਕ ਐਨਾਲਿਸਿਸ ਕਰਕੇ ਅੱਗੇ ਦੀ ਜਾਣਕਾਰੀ ਸ਼ੇਅਰ ਕਰਾਂਗੇ।
ਸਰ, ਇੱਕ ਬੀਤੇ ਦਿਨ ਮੋਹਾਲੀ ਦੇ ਫੇਸ ਅੱਠ ਬੀ ਦੇ ਵਿੱਚ ਸੇਮ ਰੈਕਟ ਸੀਗਾ ਤੇ ਉਹ ਐਸਐਸਪੀ ਕੰਪਨੀ ਸੰਦੀਪ ਗਰਗ ਜੀ, ਉਹਨਾਂ ਨੇ ਰੈਕਟ ਉਹ ਕੀਤਾ ਸੀ। ਉਹ ਵੀ ਗੁਜਰਾਤ ਦੇ ਨਿਕਲੇ ਸੀ ਬੰਦੇ, ਤੇ ਇਹਨਾਂ ਦਾ ਕੋਈ ਲਿੰਕ ਹੈਗਾ ਆਪਸ ਵਿੱਚ? ਉਹ ਜਿਹੜਾ ਓਨਰ ਸੀ ਉਹ ਫੜਿਆ ਨਹੀਂ ਗਿਆ ਸੀ ਅਜੇ ਤੱਕ, ਉਹ ਭੱਜਿਆ ਹੋਇਆ ਸੀ।
ਇੱਕ ਦੇਖੋ, ਕੋਈ ਜੇ ਇੱਕ ਕਾਲ ਸੈਂਟਰ ਆਪਰੇਟ ਹੁੰਦਾ, ਉਹ ਇੱਕ ਜਿਵੇਂ ਇੱਕ ਦੇਖਣਾ ਪਏਗਾ ਕਿ ਸਿਸਟਮ ਇਹਨਾਂ ਦਾ ਕੀ ਸੀਗਾ, ਕਿ ਇਹ ਕਾਲ ਸੈਂਟਰ ਆਪਰੇਟ ਕਰਦੇ ਸੀ ਜਾਂ ਐਪ ਰਾਹੀਂ ਕੰਮ ਕਰਦੇ ਸੀ, ਕਿਸ ਤਰੀਕੇ ਨਾਲ ਲੋਕਾਂ ਨਾਲ ਠੱਗੀ ਮਾਰਦੇ ਸੀ। ਹੋ ਸਕਦਾ ਕੋਈ ਲਿੰਕ ਨਿਕਲ ਵੀ ਆਵੇ, ਹੋ ਸਕਦਾ ਇੰਡੀਪੈਂਡੈਂਟ ਵੀ ਕੰਮ ਕਰ ਰਹੇ ਹੋਣ।
ਜਿਹੜੀ ਐਪਲੀਕੇਸ਼ਨ ਤੁਸੀਂ ਦੱਸ ਰਹੇ ਹੋ ਸਰ, ਕੱਲ ਹੁਣ ਤੱਕ ਇਹੀ ਪਤਾ ਲੱਗਾ ਵੀ ਇਕੱਲੀ ਇਹੀ ਐਪਲੀਕੇਸ਼ਨ ਯੂਜ਼ ਕਰਦੇ ਸੀ ਜਾਂ ਜਿਹੜਾ ਅੱਜਕੱਲ੍ਹ ਡਿਜੀਟਲ ਅਰੈਸਟ ਦਾ ਟ੍ਰੈਂਡ ਚੱਲਿਆ ਹੋਇਆ, ਕੋਈ ਉਹਦੇ ਵਿੱਚ ਵੀ ਇਨਵੋਲਵਮੈਂਟ ਸੀਗੀ ਇਹਨਾਂ ਦੀ?
ਫਿਲਹਾਲ ਇਹ ਰੋਡ ਐਫਐਕਸ ਐਪਲੀਕੇਸ਼ਨ ਜਿਹੜੀ ਹੈ, ਸਾਡੀ ਪ੍ਰਾਇਮਰੀ ਤਫਤੀਸ਼ ਦੇ ਦੌਰਾਨ ਸਾਹਮਣੇ ਆਈ ਹੈ, ਪਰ ਅਸੀਂ ਇਹਨਾਂ ਦੇ ਜਿਹੜੇ ਪੰਜ ਮੋਬਾਈਲ ਫੋਨ ਹੈਗੇ ਆ, ਉਹਨਾਂ ਨੂੰ ਸਟੱਡੀ ਕਰਕੇ, ਡਿਟੇਲ ਦੇ ਵਿੱਚ ਫੋਰੈਂਸਿਕਲੀ ਐਗਜ਼ਾਮਿਨ ਕਰਕੇ ਹੋਰ ਵੀ ਡੂੰਘਾਈ 'ਚ ਜਾਵਾਂਗੇ।
ਇਹ ਪਤਾ ਲੱਗਾ ਵੀ ਕਦੋਂ ਦੇ ਇੱਥੇ ਰਹਿ ਰਹੇ ਸੀਗੇ? ਹੈ ਤਾਂ ਗੁਜਰਾਤ ਬੇਸ ਨੇ ਤੇ ਚੰਡੀਗੜ੍ਹ ਕਦੋਂ ਦੇ ਰਹਿ ਰਹੇ ਸੀ?
ਦੋ ਤਿੰਨ ਸਾਲਾਂ ਤੋਂ ਇਹ ਪਤਾ ਲੱਗਿਆ ਇੱਥੇ ਰਹਿ ਰਹੇ ਸੀਗੇ ਤੇ ਡੇਲੀ ਲੋਕਾਂ ਨਾਲ ਠੱਗੀ ਮਾਰ ਕੇ ਡੇਲੀ ਲੱਖ ਰੁਪਏ ਕਮਾ ਰਹੇ ਸੀ।
ਸਰ, ਝਾਂਸਾ ਕੀ ਦਿੰਦੇ ਸੀ? ਕੀ ਕਹਿੰਦੇ ਸੀ ਡਬਲ ਹੋ ਜਾਣਗੇ, ਕਿਸ ਤਰ੍ਹਾਂ ਇਨਵੈਸਟ ਕਰੋ?
ਅ, ਜੇ ਇਨਵੈਸਟਮੈਂਟ ਜਿਹੜੀ ਹੁੰਦੀ ਹੈ, ਉਹ ਲੋਕਾਂ ਨੂੰ ਕਹਿੰਦੇ ਕਿ ਅਸੀਂ ਤੁਹਾਡਾ ਸਟਾਕ ਮਾਰਕੀਟ ਵਿੱਚ ਇਨਵੈਸਟਮੈਂਟ ਕਰਾਂਗੇ, ਤੁਹਾਨੂੰ ਜਲਦੀ ਰਿਟਰਨ ਦੇਵਾਂਗੇ। ਫਿਰ ਜਦੋਂ ਰਿਟਰਨ ਦੇਣ ਦੀ ਵਾਰੀ ਆਉਂਦੀ ਹੈ, ਉਦੋਂ ਕਹਿੰਦੇ ਕਿ ਥੋੜ੍ਹੇ ਜਿਹੇ ਹੋਰ ਪੈਸੇ ਲਾਓ, ਫਿਰ ਰਿਟਰਨ ਦੇਵਾਂਗੇ। ਸੋ ਇਸ ਕਰਕੇ ਜਿਹੜਾ ਹੈਗਾ ਲੋਕਾਂ ਤੋਂ ਮਤਲਬ ਉਹਨਾਂ ਨੂੰ ਇਹ ਇੱਕ ਫੇਕ ਜਿਹਾ ਦੱਸਦੇ ਰਹਿੰਦੇ ਨੇ, ਫੇਕ ਬਣਾ ਕੇ ਕਿ ਤੁਹਾਡਾ ਰਿਟਰਨ ਇੰਨਾ ਹੋ ਗਿਆ, ਦੋ ਸੌ ਪਰਸੈਂਟ ਹੋ ਗਿਆ, ਢਾਈ ਸੌ ਪਰਸੈਂਟ ਹੋ ਗਿਆ, ਦਸ ਲੱਖ ਦੇ ਵੀਹ ਤੀਹ ਲੱਖ ਹੋ ਗਏ, ਵੀਹ ਦੇ ਪੰਜਾਹ ਹੋ ਗਏ। ਲੇਕਿਨ ਫਿਰ ਉਹ ਛੋਟਾ ਛੋਟਾ ਅਮਾਊਂਟ ਉਹਨਾਂ ਤੋਂ ਮੰਗਦੇ ਰਹਿੰਦੇ ਹੈ, ਲੇਕਿਨ ਉਹਨਾਂ ਨੂੰ ਰਿਟਰਨ ਕੋਈ ਵੀ ਨਹੀਂ ਮਿਲਦਾ।
ਤੇ ਸੋਸ਼ਲ ਮੀਡੀਆ ਤੇ ਲਗਾਤਾਰ ਇਹੋ ਜਿਹੀ ਮਤਲਬ ਐਪਸ ਆ ਰਹੀਆਂ ਨੇ ਤੇ ਲਗਾਤਾਰ ਉਹਦੇ ਐਡਸ ਵੀ ਦਿੱਤੀਆਂ ਜਾਂਦੀਆਂ ਕਿ ਤੁਹਾਡੇ ਪ੍ਰੋਫਿਟ ਇਹਨਾਂ ਵੀ ਡਬਲ ਹੋ ਜਾਣਗੇ, ਤੇ ਉਹਨਾਂ ਨੂੰ ਵੀ ਕਿਸੇ ਤਰੀਕੇ ਨਾਲ ਮਤਲਬ ਨਕੇਲ ਕੱਸਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਸੋ ਇਹ ਤਾਂ ਦੇਖੋ ਜੀ, ਇਹ ਜਿਹੜੇ ਸਾਡਾ ਐਫਰਟ ਹੈਗਾ, ਇਹ ਤਾਂ ਇੱਕ ਤਰੀਕੇ ਦੀ ਨਕੇਲ ਕੱਸਣ ਦੇ ਵਿੱਚ ਅਸੀਂ ਕਰ ਰਹੇ ਹਾਂ। ਸੋ ਇਹਨਾਂ ਨੇ ਬੜਾ ਪ੍ਰੋਮਪਟਲੀ ਐਕਸ਼ਨ ਲਿਆ ਸਾਡੀ ਸਾਈਬਰ ਟੀਮ ਨੇ ਤੇ ਕਾਫੀ ਅੱਛੀ ਇਹਨਾਂ ਨੇ ਰਿਕਵਰੀ ਕੀਤੀ ਹੈ ਮੌਕੇ ਤੋਂ ਕੈਸ਼ ਦੀ ਵੀ। ਸੋ ਅੱਜ ਤੁਹਾਡੇ ਨਾਲ ਮੁਖਾਤਿਬ ਹੋਣ ਦਾ ਇਹੀ ਸੀਗਾ ਕਿ ਲੋਕਾਂ ਨੂੰ ਇਹ ਸੰਦੇਸ਼ ਦਿੱਤਾ ਜਾਵੇ ਕਿ ਇਸ ਤਰੀਕੇ ਦੇ ਜਿਹੜੇ ਸਾਈਬਰ ਕ੍ਰਿਮੀਨਲਸ ਹੈਗੇ ਆ, ਉਹ ਡੇਲੀ ਕਿੰਨੇ ਲੋਕਾਂ ਨਾਲ ਠੱਗੀ ਕਰਕੇ ਲੱਖ ਰੁਪਏ ਕਮਾ ਰਹੇ ਹੈਗੇ। ਸੋ ਇਸ ਤਰੀਕੇ ਦੇ ਜਿਹੜੇ ਇਨਵੈਸਟਮੈਂਟ ਦੇ ਝਾਂਸੇ ਦਿੰਦੇ ਹੈ ਕਿ ਤੁਹਾਡੀ ਜਿਹੜੀ ਹੈਗੀ ਹੈ ਇਮੀਡੀਏਟ ਤੁਹਾਨੂੰ ਕੋਈ ਲਾਲਚ ਦੇ ਕੇ ਫਾਇਦਾ ਹੋ ਜਾਏਗਾ, ਉਹਨਾਂ ਤੋਂ ਬਚਿਆ ਜਾਵੇ। ਜਿਹੜੀ ਐਪਸ ਹੈਗੀ ਹੈ, ਜਿਹੜੀ ਸੇਬੀ ਅਪਰੂਵਡ ਹੈਗੀ ਹੈ, ਪ੍ਰੋਪਰ ਕੰਮ ਕਰਦੀ ਹੈ, ਉਸ ਦੇ ਰਾਹੀਂ ਹੀ ਇਨਵੈਸਟਮੈਂਟ ਆਪਣੀ ਕੀਤੀ ਜਾਵੇ।
ਸਰ, ਇੱਕ ਉਹ ਕਿਵੇਂ ਕਰਦੇ ਸੀਗੇ? ਕੋਈ ਅਹ, ਪੱਕੇ ਬੰਦੇ ਰੱਖੇ ਹੋਏ ਸੀਗੇ, ਥਰੂ ਯੂਪੀਆਈ ਕਰਦੇ ਸੀ, ਉਹ ਕਿਸ ਤਰੀਕੇ?
ਉਹ ਜੀ ਹੁਣ ਇਹਨਾਂ ਨੂੰ ਜਿਹੜਾ ਅਸੀਂ ਪ੍ਰਾਇਮਰੀ ਤਫਤੀਸ਼ ਕੀਤੀ ਹੈ, ਉਹਦੇ ਵਿੱਚ ਇਹਨਾਂ ਨੇ ਇਹ ਗੱਲ ਇੱਕ ਵਾਰ ਸਾਡੇ ਕੋਲ ਮੰਨੀ ਹੈਗੀ, but this has to be verified. ਉਹਨੂੰ ਵੈਰੀਫਾਈ ਕਰਾਂਗੇ ਕਿਸ ਤਰੀਕੇ ਨਾਲ ਕਰਦੇ ਸੀ। ਅਮਾਉਂਟ ਜ਼ਿਆਦਾ ਵੀ ਹੋ ਸਕਦੀ, ਘੱਟ ਵੀ ਹੋ ਸਕਦੀ।
ਸਰ, ਪਿਛਲੇ ਅਹ, ਲੰਬੇ ਸਮੇਂ ਤੋਂ ਸਾਈਬਰ ਠੱਗੀ ਜਿਹੜੀ ਚੱਲ ਰਹੀ ਹੈ, ਸਾਈਬਰ ਸੈੱਲ ਵੱਲੋਂ ਕਿੰਨੇ ਕੁ ਰਿਕਵਰੀ ਜਿਹੜੀ ਪਿਛਲੇ ਸਾਲ ਦੀ ਕੀਤੀ ਜਾਵੇ, ਕਿੰਨੇ ਕੁ ਦੀ ਰਿਕਵਰੀ ਕੀਤੀ ਗਈ ਹੈ ਹੁਣ ਤੱਕ?
ਉਹ ਤੁਹਾਨੂੰ ਇੱਕ ਅਸੀਂ ਵੱਖਰਾ ਡੇਟਾ ਨੋਟ ਸ਼ੀਟ ਤੇ ਬਣਾ ਕੇ ਪ੍ਰੈਸ ਦੇ ਪ੍ਰੈਸ ਨੋਟ ਦੇ ਰਾਹੀਂ ਸ਼ੇਅਰ ਕਰ
सर, जैसे अभी इसमें लिखा हुआ है सेवेंटी एटी लाख में मंथली में बात करी, उसमें सर अब तक प्राइम इन्वेस्टिगेशन आया तो कितने विक्टिम सामने आ रहे हैं? सेवेंटी एटी लाख रोज का अगर चल रहा है, कुछ फिगर आया हो सामने कि कितने विक्टिम सामने आए जिससे उन्होंने फ्रॉड किया है?
देखिए, कोई ऐसा रैंडम एस्टिमेट तो नहीं दिया जा सकता, लेकिन आप देख लें कि अगर डेली की इनकी ट्रांजैक्शन इतनी हो रही है तो विक्टिम्स की संख्या काफ़ी मात्रा में है।
ठीक है।
ਠੀਕ ਹੈ।
ਸਰ, ਇਸ ਤੋਂ ਹਟ ਕੇ ਮੈਥ ਦੀ ਤਿਆਰੀਆਂ ਬਾਰੇ ਦੱਸੋ।
अच्छा, वो।